ਦੋ ਲੜਕਿਆਂ ਦੇ ਦੁਆਰਾ ਇੱਕ ਸੋਲਾਂ ਸਤਾਰਾਂ ਸਾਲ ਦੀ ਕੁੜੀ ਨੂੰ ਪੈਰਾਂ ਤੋਂ ਫੜ ਕੇ ਘੜੀਸਿਆ ਜਾ ਰਿਹਾ ਸੀ। ਉਹ ਲੜਕੀ ਲਗਾਤਾਰ ਚੀਕਾਂ ਮਾਰ ਰਹੀ ਸੀ ਤੇ ਕਹਿ ਰਹੀ ਸੀ ਕਿ ਮੈਨੂੰ ਨਾ ਮਾਰੋ, ਛੱਡ ਦਿਓ, ਮੈਂ ਘਰ ਜਾਣਾ। ਉਸੇ ਵਕਤ ਹੀ ਉਹਨਾਂ ਚੋਂ ਇੱਕ ਮੁੰਡੇ ਦੇ ਦੁਆਰਾ ਇੱਕ ਸੋਟੀ ਚੱਕੀ ਜਾਂਦੀ ਹੈ ਤੇ ਮਾਰ ਦਿੱਤੀ ਜਾਂਦੀ ਹੈ। ਕੁੜੀ ਦੀਆਂ ਚੀਕਾਂ ਉਸੇ ਵਕਤ ਹੀ ਬੰਦ ਹੋ ਚੁੱਕੀਆਂ ਸੀ। ਇਹਨਾਂ ਦੋਨਾਂ ਮੁੰਡਿਆਂ ਨਾਲ ਇੱਕ ਔਰਤ ਵੀ ਮੌਜੂਦ ਸੀ। ਕੁਝ ਮਿੰਟਾਂ ਵਿੱਚ ਹੀ ਇਹ ਇੱਕ ਖੇਤ ਦੇ ਕਿਨਾਰੇ ਪਹੁੰਚਦੇ ਨੇ, ਜਿੱਥੇ ਇੱਕੋ ਲਾਈਨ ਦੇ ਵਿੱਚ ਪੰਜ ਲੱਕੜੀ ਤੋਂ ਕੋਇਲਾ ਬਣਾਉਣ ਵਾਲੀਆਂ ਭੱਠੀਆਂ ਮੌਜੂਦ ਸੀ। ਉਹਨਾਂ ਮੁੰਡਿਆਂ ਦੇ ਦੁਆਰਾ ਉਸ ਕੁੜੀ ਨੂੰ ਚੁੱਕ ਕੇ ਇੱਕ ਭੱਠੀ ਦੇ ਵਿੱਚ ਸੁੱਟ ਦਿੱਤਾ ਜਾਂਦਾ ਤੇ ਦਰਵਾਜ਼ਾ ਬੰਦ ਕਰਕੇ ਅੱਗ ਲਾ ਦਿੱਤੀ ਜਾਂਦੀ ਆ ਤੇ ਫਿਰ ਇਹ ਤਿੰਨੋਂ ਉਸ ਭੱਠੀ ਦੇ ਸਾਹਮਣੇ ਹੀ ਬੈਠ ਜਾਂਦੇ ਨੇ। ਠੀਕ ਸੱਤ ਵਜੇ ਇੱਕ ਮੁੰਡਾ ਉੱਠਦਾ, ਭੱਠੀ ਦਾ ਦਰਵਾਜ਼ਾ ਖੋਲਦਾ। ਚਾਲੀ ਬਿਆਲੀ ਕਿਲੋ ਵਜਨ ਵਾਲੀ ਕੁੜੀ ਹੁਣ ਤੱਕ ਦਸ ਕਿਲੋ ਵਿੱਚ ਬਦਲ ਚੁੱਕੀ ਸੀ। ਇਸ ਤੋਂ ਬਾਅਦ ਇਹਨਾਂ ਚੋਂ ਇੱਕ ਮੁੰਡੇ ਦੁਆਰਾ ਫੋਨ ਕੱਢਿਆ ਜਾਂਦਾ ਤੇ ਕਿਸੇ ਨੂੰ ਮਿਲਾਇਆ ਜਾਂਦਾ ਤੇ ਫਿਰ ਕੁਝ ਹੀ ਮਿੰਟ ਦੇ ਵਿੱਚ ਉੱਥੇ ਛੇ ਲੋਕ ਹੋਰ ਆ ਚੁੱਕੇ ਸੀ। ਫਿਰ ਉਹ ਆਪਸ 'ਚ ਗੱਲ ਕਰਦੇ ਨੇ। ਫਿਰ ਉਹਨਾਂ ਚੋਂ ਦੋ ਮੁੰਡਿਆਂ ਦੇ ਦੁਆਰਾ ਉਸ ਨੂੰ ਖਿੱਚ ਕੇ ਭੱਠੀ ਦੇ ਵਿੱਚੋਂ ਬਾਹਰ ਕੱਢ ਲਿਆ ਜਾਂਦਾ। ਉਹ ਹੁਣ ਤੱਕ ਇੱਕ ਮੱਚ ਚੁੱਕੀ ਲੱਕੜੀ ਵਾਂਗ ਹੋ ਚੁੱਕੀ ਸੀ ਤੇ ਉਸਦੇ ਵਿੱਚੋਂ ਧੂੰਆਂ ਵੀ ਨਿਕਲ ਰਿਹਾ ਸੀ। ਇਸ ਤੋਂ ਬਾਅਦ ਉਸ ਉੱਪਰ ਪਾਣੀ ਪਾ ਕੇ ਉਸ ਨੂੰ ਠੰਡਾ ਕੀਤਾ ਜਾਂਦਾ ਤੇ ਫਿਰ ਇੱਕ ਫੌੜੇ ਦੇ ਨਾਲ ਉਸ ਦੇ ਲਗਭਗ ਵੀਹ ਟੁਕੜੇ ਕਰ ਦਿੱਤੇ ਜਾਂਦੇ ਨੇ ਤੇ ਫਿਰ ਉਹਨਾਂ ਸਭ ਟੁਕੜਿਆਂ ਨੂੰ ਬੋਰੀ ਦੇ ਵਿੱਚ ਭਰਿਆ ਜਾਂਦਾ। ਫਿਰ ਉਹ ਠੀਕ ਚਾਰ ਕਿਲੋਮੀਟਰ ਦੂਰ ਇੱਕ ਨਹਿਰ ਦੇ ਵਿੱਚ ਉਹਨਾਂ ਬੋਰੀਆਂ ਨੂੰ ਸੁੱਟ ਦਿੱਤਾ ਜਾਂਦਾ ਤੇ ਦੂਜੇ ਪਾਸੇ ਉਹ ਔਰਤ ਜੋ ਉਹਨਾਂ ਦੇ ਨਾਲ ਸੀ, ਉਹ ਉਸ ਭੱਠੀ ਦੇ ਕੋਲ ਹੀ ਖੜੀ ਹੋਈ ਸੀ। ਤੇ ਫਿਰ ਇਹ ਦੋਨੋਂ ਲੜਕੇ ਵੀ ਉਸ ਔਰਤ ਕੋਲ ਜਾਂਦੇ ਨੇ ਤੇ ਕੁਝ ਹੀ ਦੂਰੀ ਤੇ ਇੱਕ ਤਰਪਾਲ ਵਿਛਾ ਕੇ ਉਸ ਦੇ ਉੱਪਰ ਲੇਟ ਜਾਂਦੇ ਨੇ ਤੇ ਸੋਚਦੇ ਨੇ ਕਿ ਸਾਰੇ ਸਬੂਤ ਅਸੀਂ ਮਿਟਾ ਦਿੱਤੇ ਨੇ, ਕਿਸੇ ਨੂੰ ਕੁਝ ਵੀ ਪਤਾ ਨਹੀਂ ਚੱਲੂਗਾ, ਕਿਉਂਕਿ ਹੁਣ ਉਸ ਦਾ ਕੋਈ ਵੀ ਨਾਮੋ ਨਿਸ਼ਾਨ ਤੱਕ ਉੱਥੇ ਮੌਜੂਦ ਨਹੀਂ ਆ। ਇਸੇ ਤੋਂ ਬਾਅਦ ਕਰੀਬ ਰਾਤ ਦੇ ਡੇਢ ਵਜੇ ਨੇ ਇੱਕ ਲੜਕਾ ਇੱਕ ਅਧੇੜ ਉਮਰ ਦੀ ਔਰਤ ਦੇ ਨਾਲ ਉੱਥੇ ਆਉਂਦਾ, ਜਿਸ ਨੂੰ ਉਹ ਕਾਕੀ ਕਹਿ ਰਿਹਾ ਸੀ। ਉਸਨੇ ਦੇਖਿਆ ਵੀ ਸਾਹਮਣੇ ਦੀ ਭੱਠੀ ਦੇ ਵਿੱਚੋਂ ਅੱਗ ਮੱਚ ਰਹੀ ਸੀ, ਪਰ ਇਸ ਮੌਸਮ ਦੇ ਵਿੱਚ ਮੀਂਹ ਪੈਂਦਾ ਤੇ ਇਸੇ ਵਜ੍ਹਾ ਦੇ ਘਰ ਸਾਰੀਆਂ ਭੱਠੀਆਂ ਹੀ ਬੰਦ ਰਹਿੰਦੀਆਂ ਨੇ। ਤਾਂ ਉਸਨੇ ਸੋਚਿਆ ਵੀ ਇੱਕ ਭੱਠੀ ਕਿਉਂ ਮੱਚ ਰਹੀ ਆ। ਉਹਨਾਂ ਨੂੰ ਉੱਥੋਂ ਦੇਖ ਕੇ ਕਾਲੂ ਨਾਮ ਦਾ ਇੱਕ ਆਦਮੀ ਵੀ ਉੱਥੇ ਹੀ ਆ ਜਾਂਦਾ। ਉਹਨਾਂ ਦੇ ਕੋਲ ਔਰਤ ਨਾਲ ਆਏ ਮੁੰਡੇ ਦੇ ਦੁਆਰਾ ਕਾਲੂ ਨੂੰ ਕਿਹਾ ਜਾਂਦਾ ਕਿ ਮੇਰੀ ਭੈਣ ਦੁਪਹਿਰ ਵੇਲੇ ਘਰੋਂ ਨਿਕਲੀ ਸੀ, ਪਰ ਹਾਲੇ ਤੱਕ ਉਹ ਵਾਪਸ ਨਹੀਂ ਪਹੁੰਚੀ, ਇਹ ਤੇਰੀ ਭੱਠੀ ਹਾਲੇ ਕਿਉਂ ਮੱਚ ਰਹੀ ਆ? ਉਸ ਆਦਮੀ ਨੇ ਕਿਹਾ ਵੀ ਇੱਥੇ ਕੋਈ ਵੀ ਲੜਕੀ ਨਹੀਂ ਆਈ ਤੇ ਇਹ ਭੱਠੀ ਵੀ ਮੇਰੀ ਨਹੀਂ ਆ, ਮੇਰੇ ਪੜੋਸੀ ਸੰਜੇ ਦੀ ਆ। ਇਸ ਤੋਂ ਬਾਅਦ ਉਹ ਲੜਕਾ ਭੱਠੀ ਦੇ ਕੋਲ ਪਹੁੰਚਦਾ, ਉਸ ਦੇ ਵਿੱਚੋਂ ਬਾਂਸ ਦੇ ਮੱਚਣ ਦੀ ਬਦਬੂ ਆ ਰਹੀ ਸੀ। ਮੁੰਡੇ ਦੇ ਦੁਆਰਾ ਕਾਲੂ ਨੂੰ ਹੜਬੜਾਉਂਦੇ ਹੋਏ ਪੁੱਛਿਆ ਜਾਂਦਾ ਵੀ ਭੱਠੀ 'ਚ ਕੀ ਮੱਚ ਰਿਹਾ? ਉਸਨੇ ਕਿਹਾ, ਮੈਨੂੰ ਨਹੀਂ ਪਤਾ। ਉਸ ਮੁੰਡੇ ਦੇ ਦੁਆਰਾ ਡੰਡੇ ਦੇ ਨਾਲ ਉਸ ਭੱਠੀ ਨੂੰ ਫਰੋਲਣਾ ਸ਼ੁਰੂ ਕਰ ਦਿੱਤਾ ਜਾਂਦਾ ਤਾਂ ਉਸ ਦੇ ਵਿੱਚੋਂ ਇੱਕ ਹੱਥ ਤੇ ਕੜਾ ਬਾਹਰ ਆਉਂਦੇ ਨੇ। ਉਸ ਦੇ ਨਾਲ ਆਈ ਔਰਤ ਉਸ ਨੂੰ ਪਹਿਚਾਣ ਗਈ ਕਿ ਕੜਾ ਤਾਂ ਮੇਰੀ ਬੇਟੀ ਦਾ ਹੀ ਆ, ਜੋ ਕਿ ਅੱਜ ਤੋਂ ਠੀਕ ਇੱਕ ਮਹੀਨਾ ਪਹਿਲਾਂ ਮੈਂ ਉਸ ਨੂੰ ਦਿੱਤਾ ਸੀ। ਉਹਨਾਂ ਤਿੰਨਾਂ ਦੇ ਹੋਸ਼ ਉੱਡ ਚੁੱਕੇ ਸੀ ਕਿ ਕੀ ਹੋ ਗਿਆ। ਉਹ ਹੜਬੜਾਉਂਦੇ ਹੋਏ ਪਿੰਡ ਦੇ ਸਰਪੰਚ ਕੋਲ ਜਾਂਦੇ ਨੇ ਤੇ ਸਭ ਦੱਸ ਦਿੰਦੇ ਨੇ ਤੇ ਸਰਪੰਚ ਵੱਲੋਂ ਪੁਲਿਸ ਨੂੰ ਤੁਰੰਤ ਹੀ ਫੋਨ ਕਰ ਦਿੱਤਾ ਜਾਂਦਾ। ਹੁਣ ਤੱਕ ਇਹ ਖਬਰ ਪੂਰੇ ਪਿੰਡ 'ਚ ਫੈਲ ਚੁੱਕੀ ਸੀ। ਤਰੀਕ ਸੀ ਦੋ ਅਗਸਤ ਦੋ ਹਜ਼ਾਰ ਤੇਈ ਦੀ, ਰਾਤ ਦੇ ਦੋ ਵੱਜ ਚੁੱਕੇ ਸੀ ਤੇ ਜਗ੍ਹਾ ਸੀ ਰਾਜਸਥਾਨ ਦਾ Bhilwara ਦਾ ਨਰਸਿੰਹਾਪੁਰ ਪਿੰਡ। ਅਗਲੇ ਦਿਨ ਸਵੇਰੇ ਪੁਲਿਸ ਇਸ ਜਗ੍ਹਾ ਦੇ ਉੱਤੇ ਪਹੁੰਚਦੀ ਹੈ। ਇਸ ਤੋਂ ਬਾਅਦ ਪੁੱਛਤਾਛ ਦੇ ਦੌਰਾਨ ਪੁਲਿਸ ਨੂੰ ਕੜਾ ਤੇ ਹੱਥ ਦਿਖਾਇਆ ਜਾਂਦਾ। ਲੜਕੀ ਦੀ ਮਾਂ ਨੇ ਦੱਸਿਆ ਵੀ ਮੇਰੀ ਬੇਟੀ ਨੇਹਾ ਸਤਾਰਾਂ ਸਾਲ ਦੀ ਸੀ, ਉਸਦੇ ਪਿਤਾ ਨੇ ਰਿਸ਼ਤੇਦਾਰੀ 'ਚ ਜਾਣਾ ਸੀ, ਸੋ ਕੱਲ ਬੱਕਰੀਆਂ ਚਰਾਉਣ ਦੇ ਲਈ ਗਈ ਸੀ ਤੇ ਸ਼ਾਮ ਤੱਕ ਵਾਪਸ ਨਹੀਂ ਆਈ, ਤਾਂ ਮੈਂ ਮਹਾਂਵੀਰ ਨੂੰ ਨਾਲ ਲੈ ਕੇ ਭਾਲਣ ਨਿਕਲ ਪਈ।
ਤੇ ਸਾਨੂੰ ਇਸ ਭੱਠੀ ਦੇ ਵਿੱਚੋਂ ਇਹ ਸਬੂਤ ਮਿਲ ਗਏ। ਪੁਲਿਸ ਉਸ ਭੱਠੀ ਦੇ ਕੋਲ ਵਾਪਸ ਆਈ ਤੇ ਫਿਰ ਕਾਲੂ, ਉਸਦੇ ਭਰਾ ਕਾਨਾ ਤੇ ਪਤਨੀ ਲਾਡ ਦੇਵੀ ਤੇ ਸੰਜੇ, ਜਿਸ ਦੀ ਇਹ ਭੱਠੀ ਸੀ, ਉਸ ਨੂੰ ਅਰੈਸਟ ਕਰ ਲਿਆ ਜਾਂਦਾ। ਪੁਲਿਸ ਨੇ ਪੁੱਛਤਾਛ ਕੀਤੀ ਤਾਂ ਪਹਿਲਾਂ ਉਹ ਮਨਾ ਕਰਦੇ ਨੇ ਕਿ ਸਾਨੂੰ ਕੁਝ ਨਹੀਂ ਪਤਾ, ਪਰ ਫਿਰ ਜਦੋਂ ਪੁਲਿਸ ਦੇ ਦੁਆਰਾ ਜ਼ੋਰ ਦੇ ਕੇ ਪੁੱਛਿਆ ਜਾਂਦਾ ਆਪਦੇ ਹਿਸਾਬ ਨਾਲ, ਤਾਂ ਸੰਜੇ ਟੁੱਟ ਗਿਆ। ਕਾਲੂ ਦੇ ਦੁਆਰਾ ਦੱਸਿਆ ਜਾਂਦਾ ਕਿ ਬੱਕਰੀਆਂ ਚਰਾਉਣ ਹਰ ਰੋਜ਼ ਨੇਹਾ ਦਾ ਪਿਓ ਆਇਆ ਕਰਦਾ ਸੀ, ਪਰ ਉਸ ਦਿਨ ਨੇਹਾ ਆਈ, ਉਸਦੇ ਪਿਓ ਨੇ ਮੈਨੂੰ ਕਿਹਾ ਕਿ ਨੇਹਾ ਦਾ ਧਿਆਨ ਰੱਖੀਂ, ਪਰ ਮੇਰੀ ਨੀਅਤ ਖਰਾਬ ਹੋ ਗਈ ਤੇ ਮੈਂ ਉਸ ਨੂੰ ਖੇਤ 'ਚ ਜਾ ਕੇ ਫੜ ਲਿਆ। ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਭੱਜਣ ਨਹੀਂ ਦਿੱਤੀ ਤੇ ਉਸਦੇ ਮੂੰਹ ਨੂੰ ਉਸਦੀ ਚੁੰਨੀ ਦੇ ਨਾਲ ਬੰਨ੍ਹ ਦਿੱਤਾ। ਉਸ ਤੋਂ ਬਾਅਦ ਗਲਤ ਕੰਮ ਕੀਤਾ। ਫਿਰ ਉੱਥੇ ਕਾਨਾ ਵੀ ਆ ਗਿਆ ਤੇ ਉਸਦੇ ਦੁਆਰਾ ਵੀ ਉਸਦੇ ਨਾਲ ਗਲਤ ਕੰਮ ਕੀਤਾ ਜਾਂਦਾ। ਇਸ ਤੋਂ ਬਾਅਦ ਅਸੀਂ ਉਸ ਨੂੰ ਕਿਹਾ ਵੀ ਜੇ ਕਿਸੇ ਨੂੰ ਦੱਸਿਆ ਤਾਂ ਅਸੀਂ ਤੈਨੂੰ ਜਾਨ ਤੋਂ ਮਾਰ ਦਾਂਗੇ, ਪਰ ਉਹ ਮੰਨੀ ਨਹੀਂ ਤੇ ਲਗਾਤਾਰ ਕਹਿੰਦੀ ਰਹੀ ਕਿ ਮੈਂ ਪਾਪਾ ਨੂੰ ਦੱਸੂਗੀ, ਤੇ ਫਿਰ ਉਸਦੇ ਦੁਆਰਾ ਉੱਥੋਂ ਭੱਜਣ ਦੀ ਵੀ ਕੋਸ਼ਿਸ਼ ਕੀਤੀ ਗਈ। ਤਾਂ ਇਸ ਦੌਰਾਨ ਕਾਨਾ ਦੇ ਦੁਆਰਾ ਉਸਤੇ ਡੰਡਾ ਮਾਰ ਦਿੱਤਾ ਜਾਂਦਾ ਤੇ ਉਹ ਬੇਹੋਸ਼ ਹੋ ਗਈ। ਅਸੀਂ ਉਸ ਨੂੰ ਤੰਬੂ ਦੇ ਵਿੱਚ ਲੈ ਕੇ ਗਏ, ਉੱਥੇ ਮੇਰੀ ਪਤਨੀ ਵੀ ਆ ਗਈ। ਉਹ ਲੜਕੀ ਨੂੰ ਦੇਖ ਕੇ ਬਹੁਤ ਜ਼ਿਆਦਾ ਡਰ ਚੁੱਕੀ ਸੀ, ਪਰ ਫਿਰ ਉਸੇ ਨੇ ਕਿਹਾ ਵੀ ਇਸ ਨੂੰ ਠਿਕਾਣੇ ਲਾਉਣਾ ਤਾਂ ਭੱਠੀ ਦੇ ਵਿੱਚ ਸੁੱਟ ਦਿਓ, ਤੇ ਇਸੇ ਤੋਂ ਬਾਅਦ ਮੈਂ, ਮੇਰੀ ਪਤਨੀ ਤੇ ਕਾਨਾ ਦੇ ਦੁਆਰਾ ਉਸ ਨੂੰ ਭੱਠੀ ਦੇ ਵਿੱਚ ਸੁੱਟ ਦਿੱਤਾ ਗਿਆ। ਫਿਰ ਅੱਗ ਲਾਤੀ, ਫਿਰ ਟੁਕੜੇ ਕਰਕੇ ਬੋਰੀ 'ਚ ਭਰੇ ਤੇ ਉਸ ਤੋਂ ਬਾਅਦ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਨਹਿਰ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਤਾਂ ਬੋਰੀ ਵੀ ਮਿਲ ਗਈ। ਤਾਂ ਫਿਰ ਤਿੰਨ ਡਾਕਟਰਸ ਦੀ ਟੀਮ ਨੇ ਪੋਸਟਮਾਰਟਮ ਕੀਤਾ। ਇਹਨਾਂ ਦੋਨਾਂ ਬੋਰੀਆਂ ਦਾ ਵਜਨ ਸਿਰਫ ਛੇ ਕਿਲੋ ਤੇ ਤਿੰਨ ਸੌ ਗ੍ਰਾਮ ਹੀ ਸੀ। ਇਸ ਤੋਂ ਬਾਅਦ ਚਾਰ ਸੌ ਤਿਹੱਤਰ ਪੰਨਿਆਂ ਦੀ ਇੱਕ ਚਾਰਜ ਸ਼ੀਟ ਕੋਰਟ ਦੇ ਵਿੱਚ ਪੇਸ਼ ਕੀਤੀ ਜਾਂਦੀ ਹੈ। ਉਸ ਦਾ ਇੱਕ ਇੱਕ ਪੰਨਾ ਇਸ ਗੱਲ ਦੀ ਗਵਾਹੀ ਦੇ ਰਿਹਾ ਸੀ ਕਿ ਇਹਨਾਂ ਦੋਨਾਂ ਨੇ ਹੀ ਇਹ ਸਭ ਕੁਝ ਕੀਤਾ, ਤੇ ਫਿਰ ਕੋਰਟ ਵੱਲੋਂ ਦੋਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ, ਪਰ ਉਸ ਦੀ ਪਤਨੀ ਤੇ ਹੋਰ ਛੇ ਲੋਕ ਜੋ ਮੌਜੂਦ ਸੀ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਕਿਉਂਕਿ ਪ੍ਰੋਪਰ ਸਬੂਤ ਮੌਜੂਦ ਨਹੀਂ ਸੀ। ਸਾਡਾ ਮਕਸਦ ਇਸ ਘਟਨਾ ਨੂੰ ਸੁਣਾਉਣ ਦੇ ਪਿੱਛੇ ਤੁਹਾਡੇ ਦਿਲ ਨੂੰ ਠੇਸ ਪਹੁੰਚਾਉਣਾ ਬਿਲਕੁਲ ਵੀ ਨਹੀਂ ਆ, ਸਿਰਫ ਤੇ ਸਿਰਫ ਜਾਗਰੂਕ ਕਰਨਾ ਤਾਂ ਕਿ ਸਮਾਜ ਦੇ ਵਿੱਚ ਸਤਰਕਤਾ ਬਣੀ ਰਹੇ ਕਿ ਕਿਸ ਕਿਸਮ ਤਰ੍ਹਾਂ ਦੇ ਕ੍ਰਾਈਮ ਸਾਡੀ ਇਸ ਦੁਨੀਆ ਦੇ ਵਿੱਚ ਹੁੰਦੇ ਨੇ। ਤੁਹਾਡਾ ਇਸ ਪੂਰੀ ਵੀਡੀਓ ਨੂੰ ਕਹਿ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।